ਦਾੜ੍ਹੀਆਂ ਕਟਾਈ ਜਾਂਦੇ ਹੋ, ਕਿਹੜੀ ਦਲੀਲ ਆ? ਤੁਸੀਂ ਮੁੱਕਰ ਜਾਓਗੇ, ਤੁਹਾਡੇ ਪਿਓ ਦਾ ਨਾਂ ਸਿੰਘ ਆ, ਤੁਹਾਡੇ ਦਾਦੇ ਦਾ ਨਾਂ ਸਿੰਘ ਆ, ਤੁਹਾਡੇ ਪੜਦਾਦੇ ਦਾ ਨਾਂ ਸਿੰਘ ਆ, ਤੁਸੀਂ ਸਿੰਘਾਂ ਦੀ ਔਲਾਦ ਹੋ। ਤੁਹਾਨੂੰ ਆਪਦੇ ਆਪ ਨੂੰ ਪਤਾ, ਕੂਕੀ ਜਾਂਦੇ ਹੋ ਰਾਜ ਕਰੂਗਾ Khalsa, ਰਾਜ ਕਰੂਗਾ Khalsa. ਤੁਹਾਡੇ ਸਰੀਰਾਂ ਤੇ ਰਾਜ ਹੈਗਾ ਖਾਲਸੇ ਦਾ? ਕਿਸੇ ਦੇ ਪੱਲੇ ਕੁਛ ਹੈ? ਐਵੇਂ ਸਿੰਘ ਪਾੜੀ ਜਾਂਦੇ ਹੋ, ਐਵੇਂ ਨਾਅਰੇ ਲਾਈ ਜਾਂਦੇ ਹੋ, ਕੀ ਪੱਲੇ ਆ ਸਾਡੇ? ਗੁਲਾਮ ਅਸੀਂ ਬਣੇ ਬੈਠੇ ਆ, ਸਾਡੀ ਕੋਈ ਆਜ਼ਾਦੀ ਨਹੀਂ, ਸਾਨੂੰ ਕੋਈ ਕਰਨ ਦਾ ਕੁਛ ਮਤਲਬ ਅੰਤਰ ਨਹੀਂ ਲੱਭਦਾ। ਜੇ ਸਾਡੇ ਵਰਗਾ ਮੇਲਾ ਲਾਉਂਦਾ ਇੱਥੇ ਜਾਂ ਲਵਾਉਂਦਾ ਮਹਾਰਾਜ, ਉਦੋਂ ਤੁਸੀਂ ਕਹਿੰਦੇ ਨਾ ਮੇਲਾ ਵੇਚਦੇ ਆ ਇਹ। ਐਤਕੀ ਫ੍ਰੀ, ਐਤਕੀ ਕੀ ਖੱਟ ਲਿਆ ਤੁਸੀਂ? ਐਤਕੀ ਫ੍ਰੀ, ਐਤਕੀ ਕਿਸੇ ਤੋਂ ਕੁਛ ਨਹੀਂ ਲਿਆ। ਦੱਸੋ ਕਿਹੜਾ ਦੁਕਾਨਦਾਰ ਆ ਤੁਹਾਨੂੰ ਜਿਹੜਾ ਫ੍ਰੀ ਸਮਾਨ ਦਿੰਦਾ? ਦਿੰਦਾ ਕੋਈ ਫ੍ਰੀ ਸਮਾਨ? ਸਭ ਕਮਾਉਣ ਆਉਂਦੇ ਆ ਗੁਰੂ ਘਰਾਂ ਦੇ ਖਰਚਿਆਂ ਨਾਲ। ਇੱਥੇ ਕਹਿਣਾ ਸੁਖਾਲਾ, ਤੁਸੀਂ ਕਹਿੰਦੇ ਹੋ ਦੇ ਕੇ ਤੇ ਚਾਰ ਪ੍ਰਾਹੁਣੇ ਘਰੇ ਆ ਜਾਣ, ਸਾਂਭਣੇ ਔਖੇ ਆ। ਨਿਗਾਹ ਮਾਰ ਕੇ ਦੇਖੋ, 64 ਪਿੰਡ ਆਏ ਨੇ ਆ, ਇੱਕ ਵੀ ਭੁੱਖਾ ਉੱਠ ਗਿਆ ਲਾਂਭਾ ਸਾਨੂੰ ਆ। ਉਹ ਖਰਚਾ ਕਿੱਥੋਂ ਆਊ? ਉਹ ਪੈਸਾ ਕਿੱਥੋਂ ਆਊ? ਜਦੋਂ ਗੁਰਦੁਆਰੇ ਆ ਕੇ ਗੋਲਕ ਚ ਪਾਉਣੇ, ਉਦੋਂ ਇੱਕ ਦੂਜੇ ਦੇ ਮੂੰਹ ਕੰਨੀ ਝਾਕਦੇ ਹੋ, ਰੁਪਈਆ ਟੁੱਟਾ ਹੈਗਾ? ਰੁਪਈਏ ਨਾਲ ਮਟਰ ਪਨੀਰ ਨਹੀਂ ਬਣਦਾ ਬਾਈ, ਉਹ ਤਾਂ ਮੂੰਗੀ ਮਿਲੂ ਪਾਣੀ ਵਾਲੀ। ਉਦੋਂ ਤੁਸੀਂ ਕਹਿ ਦੇਣਾ ਲੰਗਰ ਨਹੀਂ ਚੱਜਦਾ ਬਾਈ, ਹੋਰ ਤਾਂ ਸਾਰਾ ਕੁਝ ਠੀਕ ਆ। ਉਹ ਕੁਛ ਸਿੱਖ ਕੇ ਜਾਇਓ, ਸਾਡੇ ਵਰਗੇ ਦਾ ਸੰਘ ਵਾਲੇ ਦਾ ਕੋਈ ਫਾਇਦਾ ਹੋਵੇ, ਸਾਡੇ ਵਿਆਜੂ ਫੜਿਆਂ ਦਾ ਸਾਨੂੰ ਅਸਰ ਮਿਲੇ, ਸਾਨੂੰ ਪਤਾ ਲੱਗੇ ਸਾਡੇ ਜਿੰਮੇ ਇਕੱਲਾ ਵਿਆਜ ਹੀ ਆ, ਸਾਡੇ ਜਿੰਮੇ ਕੌਮ ਦਾ ਕਰਜ਼ ਹੈ ਨਹੀਂ, ਸਾਡੇ ਜਿੰਮੇ ਆਪ ਦਾ ਕਰਜ਼ ਹੋਊਗਾ। ਉਹ ਸਿੱਖ ਕੇ ਜਾਇਓ। ਹਰ ਵਾਰੀ ਮੇਲੇ ਤੇ ਤੀਵੜੀਆਂ ਵਾਜੇ ਵਜਾ ਕੇ ਮੁੜਦੇ ਸੀ, ਹਰ ਵਾਰੀ ਚੰਡੋਲਾਂ ਝੂਟ ਕੇ ਮੁੜਦੇ ਸੀ। ਐਤਕੀ ਦੱਸੋ ਫਰਕ ਲੱਗਿਆ ਕਿ ਨਹੀਂ ਲੱਗਿਆ? ਆਪਦਾ ਜੈਕਾਰਾ ਛੱਡ ਕੇ ਦੱਸੋ ਵੀ ਫਰਕ ਲੱਗਿਆ ਕਿ ਨਹੀਂ ਲੱਗਿਆ? ਸਤਿ ਸ੍ਰੀ ਅਕਾਲ। ਜਦੋਂ ਸਾਰੇ ਮੰਨੀ ਜਾਂਦੇ ਹੋ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨੀ ਜਾਂਦੇ ਹੋ, ਉਹਨਾਂ ਦੀ ਮੰਨੋ ਵੀ। ਉਹ ਕਹਿੰਦੇ ਕੀ ਆ? ਉਹ ਨਹੀਂ ਮੰਨਣੀ ਕਿਸੇ ਨੇ ਨਹੀਂ। ਉਹ ਆਏ ਵੀ ਉਹਦੇ ਜੀ ਕਮੇਟੀ ਕਰੇ ਤਾਂ ਕਰੇ। ਉਹ ਕਮੇਟੀਆਂ ਕਮੂਟੀਆਂ ਨੇ ਕੱਖ ਨਹੀਂ ਕਰਨਾ, ਤੁਹਾਡੇ ਧੀਆਂ ਪੁੱਤ ਰੋਲ ਕੇ ਮਾਰ ਦੇਣਗੇ, ਅੱਧੇ ਨਸ਼ੇ 'ਚ ਮਾਰਤੇ। 400 ਮੁੰਡਾ, 400 ਬੱਚਾ ਡੀਐਮਸੀ ਦਾਖਲ ਪਿਆ, 400 ਬੱਚਾ ਸੀਐਮਸੀ ਦਾਖਲ ਪਿਆ, ਜਿਨ੍ਹਾਂ ਦੇ ਖੂਨ ਨਹੀਂ ਬਣਦਾ। ਆਹ ਬਲੱਡ ਕੈਂਪ ਅਸੀਂ ਤਾਂ ਲਾਉਂਦੇ ਸੀ, ਕੁੱਤਿਆਂ ਸਾਧਾਂ ਨੇ, ਹਰਾਮਜ਼ਾਦਿਆਂ ਨੇ ਇਹਦੇ ਤੇ ਵੀ ਆ ਕੇ ਸਟੇ ਲਈ ਆ। ਇਹ ਵੀ ਕਹਿੰਦੇ ਜੀ ਇਹਨਾਂ ਦਾ ਖੁੱਲ੍ਹੇਆਮ ਕੈਂਪ ਲਾਇਆ ਵਾ, ਤੁਸੀਂ ਲਾ ਨਹੀਂ ਸਕਦੇ, ਸਾਡੇ ਕਾਨੂੰਨ 'ਚ ਨਹੀਂ ਆਉਂਦਾ ਇਹ। ਇਹ ਸਾਰਾ ਖੂਨ ਉਹ ਬੱਚਿਆਂ ਨੂੰ ਜਾਣਾ ਜਿਨ੍ਹਾਂ ਦਾ ਖੂਨ ਬਣਦਾ ਹੀ ਨਹੀਂ। ਤੁਹਾਡੀ ਨਸਲ ਖਤਮ ਆ। ਤੁਸੀਂ ਖੁਸ਼ੀ ਨੂੰ ਲਲਕਾਰੇ ਮਾਰਿਆ ਕਰੋ, ਤੁਸੀਂ ਖੁਸ਼ੀ ਨੂੰ ਪਿੱਛੇ ਲਿਖਾਈ ਫਿਰੋ ਪੁੱਤ ਸਰਦਾਰਾਂ ਦੇ, ਖੁਸ਼ੀ ਨੂੰ ਮੁੱਛਾਂ ਵਾਲੇ ਲੋਗੋ ਲਾਈ ਫਿਰੋ। ਮੁੱਛਾਂ ਮੂੰਹ ਤੇ ਜੱਚਦੀਆਂ, ਕਾਰ ਦੀ ਡਿੱਗੀ ਤੇ ਨਹੀਂ ਜੱਚਦੀਆਂ। ਜੇ ਰੱਬ ਦਾ ਨਿਆਂ ਹੁੰਦਾ, ਨੱਕ ਵਾਲੇ ਥਾਂ ਮੁੱਛਾਂ ਲਾ ਦਿੰਦਾ, ਨੱਕ ਵਾਲੇ ਥਾਂ ਮੁੱਛਾਂ। ਜੇ ਰੱਬ ਦੇ ਨਾਂ ਤੇ ਰਹਿਣ ਗਿੱਝੇ ਹੋ, ਉਹ ਲਾ ਦਿੰਦਾ, ਉਹਨੂੰ ਲੋੜ ਨਹੀਂ ਸੀ ਇੱਥੇ ਲਾਉਣ ਦੀ। ਉਹ ਤੁਹਾਨੂੰ ਸ਼ੇਰ ਬਣਾਇਆ, ਤੁਸੀਂ ਭੇਡਾਂ ਬਣੀ ਜਾਂਦੇ ਹੋ, ਕਿਹੜੀ ਦਲੀਲ ਆ?
ਸ਼ੇਰ ਹੋ, ਸ਼ੇਰ ਬਣ ਕੇ ਰਹੋ। ਪੰਜਾਬੀਆਂ ਦੇ ਪੁੱਤ ਕੌਣ ਬਚਾਊ ਕੱਲ੍ਹ ਨੂੰ? ਪੰਜਾਬ ਨੂੰ ਬਚਾ ਲਓਗੇ ਤੁਸੀਂ? ਅਸੀਂ ਆ ਇੰਨੇ ਕੁ ਸਿੰਘ ਬਚਾ ਲਾਂਗੇ? ਅਸੀਂ ਤਾਂ ਫੇਰ ਮਰ ਕੇ ਹਟਾਂਗੇ। ਅਸੀਂ ਤਾਂ ਭਮੱਕੜ ਆ, ਭਮੱਕੜ। ਅਸੀਂ ਤਾਂ ਮੱਚਣ ਗਿੱਝ ਗਏ। ਅਸੀਂ ਤਾਂ ਜਿੱਥੇ ਲਾਟ ਮੱਚਦੀ ਵਿਹੜਿਆਂ ਜਾ ਕੇ ਮੱਚਦੇ ਆ। ਤੁਸੀਂ ਨਾ ਕੋ ਕਰੋ, ਤੁਸੀਂ ਮੇਲੇ ਦੇਖੋ, ਨਜ਼ਾਰੇ ਲਓ, ਲੰਗਰ ਛਕੋ, ਉਦੋਂ ਬਾਅਦ ਢਿੱਡ ਉੱਤੋਂ ਦੀ ਫਿਰੋ ਹੱਸਦੇ, ਤੁਸੀਂ ਘਰੋਂ ਘਰੀ ਜਾ ਵੜੋ ਸਾਰੇ। ਮੇਲਾ ਤਾਂ ਤਖਤੂਪੁਰੇ ਦਾ, ਸਾਡਾ ਕਿਹੜਾ ਹੈਗਾ? ਤੁਸੀਂ ਨਾ ਕੋ ਸਿੱਖ ਕੇ ਜਾਇਓ ਚੰਗਾ। ਤੇ ਜੇ ਸੱਚੇ ਹੋ ਤੁਸੀਂ, ਸੱਚੇ ਦਸਵੇਂ ਪਾਤਸ਼ਾਹ ਦੇ ਪੁੱਤ ਹੋ, ਵਾਕਈ ਪੰਜਾਬੀ ਕਹਾਉਣੇ ਹੋ, ਕੋ ਸਿੱਖ ਕੇ ਜਾਇਓ ਬਾਈ, ਸਾਨੂੰ ਫੜਿਆਂ ਦਾ ਲਾਹਾ ਹੋਵੇ, ਅਸੀਂ ਵੀ ਕਹਿ ਸਕੀਏ ਬਾਹਰ ਜਾ ਕੇ ਜੇ ਸਾਡੇ ਜਿਵੇਂ ਕਰਜ਼ਾ ਚੜਿਆ, ਕਿਸੇ ਗੱਲ ਨਾ ਚੜਿਆ। ਅੱਜ ਦੇ ਵੇਲੇ 'ਚ 1 ਕਰੋੜ ਰੁਪਈਆ ਲਾ ਕੇ ਜੇ ਇੱਕ ਸਿੰਘ ਸੱਜਦਾ ਤਾਂ ਵੀ ਸੌਦਾ ਮਹਿੰਗਾ ਨਹੀਂ, ਤੇ ਸਾਡੇ ਜਿਵੇਂ ਤਾਂ ਹੈ ਹੀ ਕੱਖ ਨਹੀਂ। ਸੰਗਤਾਂ ਦਾ ਬੋਝ ਆ, ਸੰਗਤਾਂ ਨੇ ਲਾਹੁਣਾ। ਅਸੀਂ ਇੱਥੇ ਖੜ ਕੇ ਪੈਸੇ ਮੰਗਣ ਨੂੰ ਨਹੀਂ ਖੜੇ। ਦੇਣੇ ਹੋਏ ਦਿਓ, ਨਾ ਦੇਣੇ ਹੋਏ ਨਾ ਦੇ। ਸਾਡੇ ਵੱਡੇ ਘਰ ਨੇ, ਇੱਥੋਂ ਤੁਸੀਂ ਸਾਰੇ ਮੰਗਣ ਆਉਂਦੇ ਹੋ, ਸਾਨੂੰ ਮਹਾਰਾਜ ਦਾ ਇੱਥੇ ਬਹਾਇਆ ਵਾ। ਸਤਿ ਸ੍ਰੀ ਅਕਾਲ। ਅਸੀਂ ਨਹੀਂ ਮੰਨਦੇ ਵੀ ਅਸੀਂ ਇੱਥੋਂ ਦੇ ਮਾਲਕ ਆਂ। ਮਾਲਕ ਦੇ ਘਰੇ ਮਾਲਕ ਨਹੀਂ ਬਣਿਆ ਜਾਂਦਾ। ਅਸੀਂ ਇੱਥੋਂ ਦੇ ਸੇਵਾਦਾਰ ਹਾਂ। ਤਾਂ ਤੁਹਾਨੂੰ ਪਿੱਟਦੇ ਆ, ਕੋ ਖੱਟ ਲੋ, ਕੋ ਖੱਟ ਲੋ। ਇੱਥੇ ਸਾਡੇ ਕਿੱਲੇ ਨਹੀਂ ਗੱਡੇ ਵੇ, ਨਾ ਤੁਹਾਡੇ ਗੱਡੇ ਵੇ ਆ। ਕਿਸੇ ਦੇ ਪੱਲੇ ਕੱਖ ਨਹੀਂ ਰਹਿਣਾ। ਆਪਦੇ ਧੀਆਂ ਪੁੱਤ ਸਾਂਭ ਲਓ, ਆਪਦੇ ਆਪਦੇ ਘਰ ਸਾਂਭ ਲਓ, ਪੰਜਾਬ ਸਾਡਾ ਸਾਂਭ ਜੂ। ਐਵੇਂ ਸਾਰਿਆਂ ਦਾ ਨਾ ਠੇਕਾ ਲਿਆ ਕਰੋ। ਮੈਂ ਦੁਨੀਆ।